ਗੁਰੂ ਨਾਨਕ ਸਾਹਿਬ ਨਾਲ ਬਾਲੇ ਅਤੇ ਮਰਦਾਨੇ ਨੂੰ ਵੇਖ ਕੇ ਸਿੱਧ ਜੋਗੀ ਗੁਰੂ ਨਾਨਕ ਨੂੰ ਸਵਾਲ ਕਰਦੇ ਹਨ, ਇਹ ਤੁਹਾਡੇ ਦਾਸ ਹਨ, ਮਾਨੇ ਕਿ ਨੌਕਰ ਹਨ? ਗੁਰੂ ਨਾਨਕ ਅੱਗੋਂ ਜਵਾਬ ਦਿੰਦੇ ਹਨ, ਨਾਹੀ, ਇਹ ਅਸਾਂ ਦੇ ਦਾਸ ਨਾਹੀ। ਅੱਗੋਂ ਸਿੱਧ ਜੋਗੀ ਫਿਰ ਸਵਾਲ ਕਰ ਦਿੰਦੇ ਹਨ, ਅੱਛਾ, ਤੇ ਫਿਰ ਇਹ ਤੁਹਾਡੇ ਚੇਲੇ ਹੋਣਗੇ, ਜਿਵੇਂ ਇੱਕ ਗੁਰੂ ਅਤੇ ਚੇਲੇ ਦਾ ਰਿਸ਼ਤਾ ਹੁੰਦਾ ਹੈ। ਗੁਰੂ ਨਾਨਕ ਅੱਗੋਂ ਜਵਾਬ ਦਿੰਦੇ ਹਨ, ਨਾਹੀ, ਇਹ ਅਸਾਂ ਦੇ ਚੇਲੇ ਨਾਹੀ। ਸਿੱਧ ਜੋਗੀ ਫਿਰ ਸਵਾਲ ਕਰ ਦਿੰਦੇ ਹਨ, ਫਿਰ ਇਹ ਜੋ ਦੋ ਜਣੇ ਤੁਹਾਡੇ ਹਰ ਵਕਤ ਨਾਲ ਤੁਰੇ ਫਿਰਦੇ ਹਨ, ਇਹਨਾਂ ਦਾ ਤੁਹਾਡੇ ਨਾਲ ਕੀ ਰਿਸ਼ਤਾ ਹੈ? ਗੁਰੂ ਨਾਨਕ ਸਾਹਿਬ ਆਖਦੇ ਹਨ, ਇਹ ਅਸਾਂ ਦੇ ਭਾਈ ਹਨ। ਸਿੱਧ ਜੋਗੀ ਆਖਦੇ ਹਨ, ਮਰਦਾਨਾ ਮਰਾਸੀ ਮੁਸਲਮਾਨ ਹੈ ਅਤੇ ਬਾਲਾ ਹਿੰਦੂ ਹੈ, ਇਹ ਦੋਵੇਂ ਤੁਹਾਡੇ ਭਰਾ ਕਿਵੇਂ ਹੋਏ? ਗੁਰੂ ਨਾਨਕ ਮੁਸਕਰਾ ਕੇ ਆਖਦੇ ਹਨ, ਇਹਨਾਂ ਦਾ ਸਾਡੇ ਨਾਲ ਪ੍ਰੇਮ ਦਾ ਰਿਸ਼ਤਾ ਹੈ, ਕਿਉਂਕਿ ਖੂਨ ਦੇ ਰਿਸ਼ਤੇ ਤਾਂ ਇੱਕ ਦਿਨ ਬੇਮਾਇਨੀ ਹੋ ਜਾਂਦੇ ਹਨ, ਇੱਕ ਦਿਨ ਖਤਮ ਵੀ ਹੋ ਜਾਂਦੇ ਹਨ, ਉਹਨਾਂ ਵਿੱਚ ਤਾਂ ਖਟਾਸ ਵੀ ਆ ਸਕਦੀ ਹੈ, ਲੇਕਿਨ ਪ੍ਰੇਮ ਦਾ ਰਿਸ਼ਤਾ ਹੀ ਇੱਕ ਐਸਾ ਰਿਸ਼ਤਾ ਹੈ ਜੋ ਕਦੇ ਵੀ ਖਤਮ ਨਹੀਂ ਹੁੰਦਾ। ਇਸ ਲਈ ਇਹ ਦੋਵੇਂ ਸਾਡੇ ਭਰਾ ਹਨ ਤੇ ਇਹਨਾਂ ਦੇ ਨਾਲ ਸਾਡਾ ਭਾਈਚਾਰਾ ਹੈ। ਸੱਚ ਜਾਣੋ ਤਾਂ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਜਿੰਨੀਆਂ ਜੰਗਾਂ ਲੱਗੀਆਂ ਹੋਈਆਂ ਨੇ, ਜਿੰਨਾ ਵੈਰ ਵਿਰੋਧ ਹੈ, ਜੇ ਕੋਈ ਇਸ ਵੈਰ ਵਿਰੋਧ ਨੂੰ ਖਤਮ ਕਰ ਸਕਦਾ ਹੈ ਤਾਂ ਸਿਰਫ ਔਰ ਸਿਰਫ ਉਹ ਗੁਰੂ ਨਾਨਕ ਦਾ ਦਰ ਹੈ, ਜਿੱਥੇ ਇੱਕ ਮੁਸਲਮਾਨ ਵੀ ਜਾ ਸਕਦਾ ਹੈ, ਜਿੱਥੇ ਇੱਕ ਹਿੰਦੂ ਵੀ ਜਾ ਸਕਦਾ ਹੈ। ਵਰਨਾ ਮਸਜਿਦ ਦੇ ਵਿੱਚ ਇੱਕ ਹਿੰਦੂ ਨਹੀਂ ਜਾ ਸਕਦਾ ਤੇ ਮੰਦਿਰ ਦੇ ਵਿੱਚ ਇੱਕ ਸੱਚਾ ਮੁਸਲਮਾਨ ਨਹੀਂ ਜਾ ਸਕਦਾ। ਲੇਕਿਨ ਗੁਰੂ ਨਾਨਕ ਇੱਕ ਐਸੀ ਡੋਰ ਹੈ ਜੋ ਇੱਕ ਹਿੰਦੂ ਨੂੰ ਮੁਸਲਮਾਨ ਦੇ ਨਾਲ ਜੋੜ ਦਿੰਦੀ ਹੈ ਤੇ ਇੱਕ ਯਹੂਦੀ ਨੂੰ ਈਸਾਈ ਦੇ ਨਾਲ ਜੋੜ ਦਿੰਦੀ ਹੈ। ਗੁਰਬਾਣੀ ਫਰਮਾਂਦੀ ਹੈ ਕਿ ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਬਿਸਰ ਗਈ ਸਭ ਤਾਤ ਪਰਾਈ। ਪੂਰੀ ਦੁਨੀਆ ਦੇ ਵਿੱਚ ਜਿੰਨੀਆਂ ਜੰਗਾਂ ਲੱਗੀਆਂ ਹੋਈਆਂ ਨੇ, ਜਿੰਨਾ ਵੈਰ ਵਿਰੋਧ ਹੈ, ਜੇਕਰ ਖਤਮ ਕਰਨਾ ਹੋਵੇ ਤਾਂ ਉਹ ਸਿਰਫ ਔਰ ਸਿਰਫ ਗੁਰੂ ਨਾਨਕ ਮਹਾਰਾਜ ਦੀ ਸੋਚ ਹੀ ਕਰ ਸਕਦੀ ਹੈ, ਉਹਨਾਂ ਦਾ ਦਰ ਹੀ ਕਰ ਸਕਦਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਇਸ ਪ੍ਰਕਾਸ਼ ਪੁਰਬ ਤੇ ਆਓ ਗੁਰੂ ਨਾਨਕ ਸਾਹਿਬ ਜੀ ਦਾ ਇਹ ਪ੍ਰੇਮ ਭਰਿਆ ਭਾਈਚਾਰੇ ਵਾਲਾ ਸੰਦੇਸ਼ ਆਪ ਵੀ ਛਕੀਏ ਤੇ ਹੋਰਾਂ ਨੂੰ ਵੀ ਛਕਾਈਏ। ਧੰਨਵਾਦ।